ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਸਵਾਗਤ ਆ North Indian farming channel ਤੇ। ਅੱਜ ਦੀ ਵੀਡੀਓ ਬਾਸਮਤੀ ਅਤੇ ਝੋਨੇ ਦੀ ਪਨੀਰੀ ਦੇ ਸੰਬੰਧ ਵਿੱਚ ਬਣਾ ਰਹੇ ਹਾਂ। ਇਸ ਸਾਲ ਪਨੀਰੀਆਂ ਥੋੜ੍ਹੀਆਂ ਜਿਹੀਆਂ ਵਿਰਲੀਆਂ ਉੱਗ ਰਹੀਆਂ ਜਾਂ ਪ੍ਰੋਪਰ ਜਰਮੀਨੇਸ਼ਨ ਨਹੀਂ ਹੋ ਰਹੀ ਤੇ ਡੱਬ ਖੜੱਬੀਆਂ ਜਿਹੀਆਂ ਬਣੀਆਂ ਰਹੀਆਂ, ਉਹਨਾਂ ਨੂੰ ਕਿਵੇਂ ਹੱਲ ਕਰ ਸਕਦੇ ਹਾਂ ਤੇ ਬਾਸਮਤੀ ਦੀ ਬਿਜਾਈ ਸਮੇਂ ਆਪਾਂ ਨੂੰ ਕਿਹੜੀਆਂ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ, ਉਸ ਦੇ ਸੰਬੰਧ ਵਿੱਚ ਪੂਰੀ ਜਾਣਕਾਰੀ ਸਾਂਝੀ ਕਰਾਂਗੇ। ਪੂਰੀ ਜਾਣਕਾਰੀ ਲਈ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ। ਹਾਂਜੀ ਕਿਸਾਨ ਭਰਾਵੋ, ਝੋਨੇ ਦੀ ਲੰਮਾ ਸਮਾਂ ਲੈਣ ਵਾਲੀਆਂ ਵੈਰਾਈਟੀਆਂ ਦੀ ਪਨੀਰੀ ਦੀ ਬਿਜਾਈ ਲਗਭਗ ਖਤਮ ਹੋ ਚੁੱਕੀ ਆ ਤੇ ਸ਼ਾਰਟ ਵੈਰਾਈਟੀਆਂ ਦੀ ਬਿਜਾਈ ਸ਼ੁਰੂ ਹੋ ਚੁੱਕੀ ਹੈ, ਜਿਵੇਂ ਕਿ pr131 ਜਾਂ 126 ਜਾਂ ਹਾਈਬ੍ਰਿਡ ਵੈਰਾਈਟੀਆਂ, ਜਾਂ ਅਗਲੇ ਹਫ਼ਤੇ ਤੋਂ ਬਾਸਮਤੀ ਵੈਰਾਈਟੀਆਂ ਦੀ ਵੀ ਬਿਜਾਈ ਸ਼ੁਰੂ ਹੋ ਜਾਣੀ ਆ। ਜੇ ਤੁਸੀਂ ਬਾਸਮਤੀ ਦੀ ਵੈਰਾਈਟੀ ਇਸ ਸਾਲ ਬਦਲ ਕੇ ਲਾ ਰਹੇ ਹੋ, ਕੋਈ ਹੋਰ ਵੈਰਾਈਟੀ ਲਾ ਰਹੇ ਹੋ, ਤਾਂ ਕਿਰਪਾ ਕਰਕੇ ਆਪਦੇ ਖੇਤ ਨੂੰ ਹਲਕਾ ਵਾਹ ਕੇ ਹਲਕਾ ਪਾਣੀ ਜ਼ਰੂਰ ਲਾ ਲਓ, ਤਾਂ ਜੋ ਕਿ ਪਿਛਲੇ ਸਾਲ ਦੇ ਹੋਰ ਵੈਰਾਈਟੀ ਦੇ ਸੀਡ ਸੀ ਉਹ ਜਰਮੀਨੇਸ਼ਨ ਹੋ ਸਕੇ ਤੇ ਤੁਹਾਡੀ ਵੈਰਾਈਟੀ ਵਿੱਚ ਮਿਕਸਿੰਗ ਨਾ ਹੋਵੇ। ਜਿਹੜੇ ਖੇਤ ਵਿੱਚ ਲਾਉਣੀ ਹੈ, ਜੇ ਤੁਹਾਡੇ ਕੋਲ ਟਾਈਮ ਹੈਗਾ, ਖੇਤ ਵਿਹਲਾ ਹੈਗਾ, ਤਾਂ ਉਹਦੇ ਵਿੱਚ ਵੀ ਤੁਸੀਂ ਹਲਕਾ ਪਾਣੀ ਜ਼ਰੂਰ ਲਾ ਸਕੋ, ਤਾਂ ਜੋ ਕਿ ਉਸ ਵਿੱਚ ਵੀ ਜਿਹੜੇ ਉਸਦੇ ਸੀਡ ਹੋਣਗੇ ਉਹ ਜਰਮੀਨੇਸ਼ਨ ਹੋ ਸਕਣ ਤੇ ਤੁਹਾਡੀ ਵੈਰਾਈਟੀ ਵਿੱਚ ਮਿਕਸਿੰਗ ਨਾ ਆਵੇ। ਨਹੀਂ ਤਾਂ ਆਪਣੇ ਅੱਗੇ ਜਾ ਕੇ ਸਮੱਸਿਆ ਉੱਚੇ ਨੀਵੇਂ ਬੂਟਿਆਂ ਦੀ ਆ ਜਾਂਦੀ ਆ। ਖੇਤ ਨੂੰ ਹਲਕਾ ਵਾਹ ਕੇ ਪਾਣੀ ਲਾਉਣ ਤੋਂ ਬਾਅਦ ਕੰਪਿਊਟਰ ਕਿਰਾਇਆ ਲਵਾ ਕੇ ਉਸ ਤੋਂ ਬਾਅਦ ਪਨੀਰੀ ਬੀਜੋ। ਪਨੀਰੀ ਦੀ ਬਿਜਾਈ ਤੋਂ ਪਹਿਲਾਂ ਆਪਾਂ ਸੀਡ ਦੀ ਜਰਮੀਨੇਸ਼ਨ ਜ਼ਰੂਰ ਚੈੱਕ ਕਰਨੀ ਆ। ਉਸ ਤੋਂ ਬਾਅਦ ਹਲਕਾ ਸੀਡ, ਹੌਲਾ ਸੀਡ, ਰੋਗੀ ਸੀਡ ਨੂੰ ਆਪਾਂ ਨੂਣ ਵਾਲੇ ਪਾਣੀ ਨਾਲ ਅਲੱਗ ਕਰ ਦੇਣਾ ਤੇ ਉਸ ਤੋਂ ਬਾਅਦ ਬੀਜ ਨੂੰ ਸੀਡ ਟਰੀਟਮੈਂਟ ਕਰਨਾ। ਸੀਡ ਟਰੀਟਮੈਂਟ ਲਈ ਆਪਾਂ ਟਰਾਈਕੋਡਰਮਾ ਹਰਜੀਅਮ ਦੀ ਵਰਤੋਂ ਕਰ ਸਕਦੇ ਹਾਂ, ਲਿਕੁਇਡ ਜਿਹੜਾ ਆਉਂਦਾ ਉਸ ਦੀ ਵਰਤੋਂ ਕਰ ਸਕਦੇ ਹਾਂ 10 ml ਪ੍ਰਤੀ ਕਿੱਲੋ ਬੀਜ ਦੇ ਹਿਸਾਬ ਨਾਲ। ਬੀਜ ਸੋਧਣ ਅਤੇ ਬੀਜ ਦਾ ਸੀਡ ਟਰੀਟਮੈਂਟ ਕਰਨ ਨਾਲ ਅੱਗੇ ਜਾ ਕੇ ਆਪਣੇ ਖੇਤ ਵਿੱਚ ਜੋ ਝੰਡਾ ਰੋਗ ਆਉਂਦਾ ਉਸ ਦੀ ਸਮੱਸਿਆ ਨੂੰ ਵੀ ਘੱਟ ਕੀਤਾ ਜਾ ਸਕਦਾ ਹੈ। ਬੀਜ ਦੀ ਦਰ ਪ੍ਰਤੀ ਮਰਲਾ 2.5 ਤੋਂ 3 ਕਿੱਲੋ ਤੀਕ ਵਰਤੋਂ ਕਰ ਸਕਦੇ ਹਾਂ। ਇਸ ਤੋਂ ਬਾਅਦ ਪਨੀਰੀ ਦੀ ਬਿਜਾਈ ਸਮੇਂ ਖਾਦਾਂ ਦੇ ਪ੍ਰਬੰਧ ਵਿੱਚ ਤੁਸੀਂ DAP ਦੀ ਵੀ ਵਰਤੋਂ ਕਰ ਸਕਦੇ ਹੋ 5 ਤੋਂ 6 ਕਿੱਲੋ ਪ੍ਰਤੀ ਕਨਾਲ ਦੇ ਹਿਸਾਬ ਨਾਲ। ਸੁਪਰ ਦੀ ਵਰਤੋਂ ਕਰਨਾ ਚਾਹੁੰਦੇ 7 ਤੋਂ 8 ਕਿੱਲੋ ਪ੍ਰਤੀ ਕਨਾਲ ਦੇ ਹਿਸਾਬ ਨਾਲ। ਪੋਟਾਸ਼ ਦੀ ਵਰਤੋਂ ਕਰਨਾ ਚਾਹੁੰਦੇ ਤਾਂ 3 ਤੋਂ 4 ਕਿੱਲੋ ਪ੍ਰਤੀ ਕਨਾਲ ਦੇ ਹਿਸਾਬ ਨਾਲ। ਯੂਰੀਆ ਨੂੰ, ਜਿੰਕ ਨੂੰ ਕਿਰਪਾ ਕਰਕੇ ਇਹਨਾਂ ਦੇ ਨਾਲ ਨਾ ਰਲਾਇਆ ਜਾਵੇ। ਯੂਰੀਆ ਨੂੰ ਇਸ ਕਰਕੇ ਕਹਿ ਰਹੇ ਕਿਉਂਕਿ ਇਸ ਸਾਲ ਟੈਂਪਰੇਚਰ ਥੋੜ੍ਹਾ ਜਿਹਾ ਹਾਈ ਚੱਲ ਰਿਹਾ। ਜਦੋਂ ਪ੍ਰੋਪਰ ਜਰਮੀਨੇਸ਼ਨ ਹੋਊਗੀ, ਪਨੀਰੀ ਆਪਣੀ 10-12 ਦਿਨ ਦੀ ਹੋਊਗੀ ਜਾਂ 8 ਦਿਨ ਦੀ ਹੋਊਗੀ, ਉਦੋਂ ਆਪਾਂ ਹਲਕੀ ਡੋਜ਼ ਯੂਰੀਆ ਦੀ ਦੇ ਸਕਦੇ ਹਾਂ। ਇਸ ਤੋਂ ਬਾਅਦ ਪਨੀਰੀ ਦੀ ਬਿਜਾਈ ਜੇ ਤੁਸੀਂ ਭਿਉਂ ਕੇ ਢਗੂਰ ਮਰਾ ਕੇ ਕਰ ਰਹੇ ਹੋ ਤਾਂ ਕਿਰਪਾ ਕਰਕੇ ਸ਼ਾਮ ਦੇ ਸਮੇਂ ਹੀ ਬਿਜਾਈ ਕਰੋ। ਜੇ ਸੁੱਕੇ ਨੂੰ ਬੀਜ ਰਹੇ ਹੋ ਫਿਰ ਤੁਸੀਂ ਸੁਬਾਹ ਦਾ ਸਮਾਂ ਵੀ ਸਿਲੈਕਟ ਕਰ ਸਕਦੇ ਹੋ। ਤੇ ਬਿਜਾਈ ਸਮੇਂ ਜਦੋਂ ਆਪਾਂ ਹਰਬੀਸਾਈਡ ਦੀ ਵਰਤੋਂ ਕਰਨੀ ਹੈ, ਜੇ ਕਿਤੋਂ ਵੀ ਲੈ ਕੇ ਆਏ, ਸਾਥੀ ਲਿਆਂਦਾ ਜਾਂ ਕਿਸੇ ਹੋਰ ਦੀ ਵਰਤੋਂ ਕਰ ਰਹੇ ਹਾਂ, ਕਿਰਪਾ ਕਰਕੇ ਦੁਕਾਨਦਾਰ ਤੋਂ ਉਸਦੀ ਪ੍ਰੋਪਰ ਡੋਜ਼ ਜ਼ਰੂਰ ਪੁੱਛ ਕੇ ਆਓ ਮਰਲੇ ਦੇ ਹਿਸਾਬ ਨਾਲ। ਕਈ ਵਾਰੀ ਕੀ ਹੁੰਦਾ, ਹਰਬੀਸਾਈਡ ਤੁਹਾਨੂੰ ਇੱਕ ਕਨਾਲ ਦੀ ਦਿੱਤੀ ਹੁੰਦੀ ਹੈ ਤੇ ਤੁਹਾਡੀ ਜਗ੍ਹਾ ਲੱਗੀ ਹੁੰਦੀ ਹੈ 15 ਮਰਲੇ, ਤੇ ਆਪਾਂ 15 ਮਰਲਿਆਂ ਵਿੱਚ ਹੀ ਇੱਕ ਕਨਾਲ ਦੀ ਹਰਬੀਸਾਈਡ ਦੀ ਵਰਤੋਂ ਕਰ ਲੈਂਦੇ ਹਾਂ। ਉਸ ਨਾਲ ਵੀ ਆਪਣੇ ਸੀਡ ਤੇ ਜਰਮੀਨੇਸ਼ਨ ਤੇ ਬਹੁਤ ਜ਼ਿਆਦਾ ਇਫੈਕਟ ਪੈਂਦਾ, ਫਾਇਦੇ ਦੀ ਬਜਾਏ ਨੁਕਸਾਨ ਹੋ ਜਾਂਦਾ ਤੇ ਪਨੀਰੀ ਵੀ ਖਰਾਬ ਹੋ ਜਾਂਦੀ ਹੈ।
ਇਸ ਗੱਲ ਨੂੰ ਧਿਆਨ ਵਿੱਚ ਰੱਖ ਕੇ ਹੀ ਹਰਬੀਸਾਈਡ ਦੀ ਵਰਤੋਂ ਕਰਨੀ ਆ। ਇਸ ਤੋਂ ਬਾਅਦ ਆਪਾਂ ਝੋਨੇ ਦੀ ਪਨੀਰੀ ਦੇ ਸੰਬੰਧ ਵਿੱਚ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ ਵੀ ਪਨੀਰੀ ਲਗਭਗ 10 ਦਿਨ ਦੀ ਹੋ ਚੁੱਕੀ ਜਾਂ 12 ਦਿਨ ਦੀ ਹੋ ਚੁੱਕੀ ਹੈ, ਪ੍ਰੋਪਰ ਗਰੋਥ ਨਹੀਂ ਕਰ ਰਹੀ, ਜੰਗਾਲੇ ਜਿਹੇ ਪੱਤੇ ਹੋ ਰਹੇ ਆ ਜਾਂ ਚਿੱਟੇ ਪੱਤੇ ਹੋ ਰਹੇ ਆ। ਅਕਸਰ ਹੀ ਝੋਨੇ ਦੀ ਪਨੀਰੀ ਜਾਂ ਬਾਸਮਤੀ ਦੀ ਪਨੀਰੀ ਵਿੱਚ ਜ਼ਿੰਕ ਲੋਹੇ ਦੀ ਘਾਟ ਆ ਜਾਂਦੀ ਹੈ ਤੇ ਜ਼ਿੰਕ ਲੋਹੇ ਦੀ ਘਾਟ ਨੂੰ ਪੂਰਾ ਕਰਨ ਲਈ ਆਪਾਂ ਸਪਰੇਅ ਦੇ ਰਾਹੀਂ ਹੀ ਕਰ ਸਕਦੇ ਹਾਂ। ਜੇ ਆਪਾਂ ਥੱਲੇ ਇਹਨਾਂ ਦੀ ਵਰਤੋਂ ਕਰਦੇ ਹਾਂ ਤਾਂ ਜਲਦੀ ਆਪਾਂ ਨੂੰ ਨਤੀਜੇ ਨਹੀਂ ਮਿਲਦੇ। ਸਪਰੇਅ ਦੇ ਲਈ ਫੈਰਸ ਸਲਫੇਟ ਚਲੇਟਡ ਦੀ ਵੀ ਡੋਜ਼ ਲੈਣੀ ਹੈ 1 ਗ੍ਰਾਮ ਪ੍ਰਤੀ ਲੀਟਰ ਪਾਣੀ ਦੇ ਹਿਸਾਬ ਨਾਲ। ਜੇ ਜ਼ਿੰਕ ਦੀ ਡੈਫੀਸ਼ੈਂਸੀ ਜਾਂ ਘਾਟ ਦਿਖਾਈ ਦੇ ਰਹੀ, ਉਹਦੇ ਲਈ ਤੁਸੀਂ 1 ਗ੍ਰਾਮ ਪ੍ਰਤੀ ਲੀਟਰ ਪਾਣੀ ਦੇ ਹਿਸਾਬ ਨਾਲ ਜ਼ਿੰਕ ਵੀ ਐਡ ਕਰ ਸਕਦੇ ਆ ਤੇ ਦੋਨਾਂ ਦੀ ਰਲਾ ਕੇ ਸ਼ਾਮ ਦੇ ਸਮੇਂ ਸਪਰੇਅ ਕਰ ਸਕਦੇ ਆ। ਬਾਕੀ ਪਨੀਰੀ ਵਿੱਚ ਸ਼ਾਮ ਦੇ ਸਮੇਂ ਪਾਣੀ ਲਾਓ, ਰਾਤ ਨੂੰ ਸਾਰਾ ਰਾਤ ਪਾਣੀ ਭਰ ਕੇ ਰੱਖੋ ਤੇ ਸਵੇਰ ਦੇ ਸਮੇਂ ਪਾਣੀ ਖੇਤ ਵਿੱਚੋਂ ਕੱਢ ਦਿਓ। ਤੇ ਜੇ ਝੋਨੇ ਦੀ ਪਨੀਰੀ 10 ਦਿਨ ਤੋਂ ਪਲੱਸ ਹੋ ਚੁੱਕੀ ਹੈ, ਇੱਕ ਦਿਨ ਤੁਸੀਂ ਪਾਣੀ ਛੱਡ ਕੇ ਲਾਉਂਦੇ ਆ, ਤਾਂ ਸ਼ਾਮ ਦੇ ਸਮੇਂ ਤੁਸੀਂ ਫੋਕੇ ਪਾਣੀ ਦੀ ਸਪਰੇਅ ਜ਼ਰੂਰ ਕਰ ਸਕਦੇ ਹੋ। ਜਿਸ ਦਿਨ ਪਾਣੀ ਨਹੀਂ ਲਾਉਂਦੇ, ਉਸ ਦਿਨ ਸ਼ਾਮ ਦੇ ਸਮੇਂ ਫੋਕੇ ਪਾਣੀ ਦੀ ਸਪਰੇਅ ਕਰੋ ਤੇ ਆਲੇ ਦੁਆਲੇ ਉਸ ਦੇ ਵੀ ਪਾਣੀ ਭਰ ਕੇ ਰੱਖੋ, ਤਾਂ ਜੋ ਕਿ ਗਰਮ ਲੋਆਂ ਨਾਲ ਉਸ ਦੇ ਉੱਪਰੋਂ ਟਿੱਪ ਬਰਨਿੰਗ ਨਾ ਹੋ ਸਕੇ। ਤੇ ਵੀਡੀਓ ਵਿੱਚ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਹੋਰ ਕਿਸਾਨ ਭਰਾਵਾਂ ਨਾਲ ਵੀਡੀਓ ਨੂੰ ਸਾਂਝੀ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।